Ludhiana ਦੇ Ladowal Toll Plaza ਦੇ ਧਰਨੇ ਤੇ ਬੈਠੇ ਕਿਸਾਨਾਂ ਨੇ ਲਿਆ ਵੱਡਾ ਫੈਸਲਾ। ਕਿਸਾਨਾਂ ਨੇ ਕਿਹਾ ਕਿ ਅਸੀਂ ਪ੍ਰਸ਼ਾਸਨ ਨੂੰ ਆਪਣੀਆਂ ਮੰਗਾਂ ਦੱਸੀਆਂ ਸੀ, ਪਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ। ਕਿਸਾਨ ਜਥੇਬੰਦੀਆਂ ਵੱਲੋਂ 15ਵੇਂ ਦਿਨ ਵੀ ਸੰਘਰਸ਼ ਲਗਾਤਾਰ ਜਾਰੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ Ladowal Toll Plaza ਦੀਆਂ ਨੇ, ਜਿੱਥੇ ਅੱਜ ਕਿਸਾਨਾਂ ਨੇ ਫੈਸਲਾ ਲਿਆ ਹੈ ਕਿ ਉਹ Ladowal Toll Plaza ਨੂੰ ਪੱਕੇ ਤੌਰ ਤੇ ਤਾਲਾ ਲਾਉਣਗੇ।
ਤਾਲੇਬੰਦੀ ਦੀ ਗੱਲ, ਅੱਜ 30 ਤਰੀਕ ਦਾ ਜਿਹੜਾ ਫੈਸਲਾ ਉਹ ਅਸੀਂ ਦਿੱਤਾ ਸੀਗਾ। ਅੱਜ 15ਵਾਂ ਦਿਨ ਆ ਸਾਡੇ ਮੋਰਚੇ ਲੱਗੇ ਨੂੰ, ਔਰ ਜਿਹੜੇ ਅਧਿਕਾਰੀ ਆ NH1 ਦੇ, ਉਹਨਾਂ ਨੇ ਇੰਨੀ ਵੀ ਮੁਸ਼ੱਕਤ ਨਹੀਂ ਕੀਤੀ ਵੀ ਉੱਥੋਂ 3 ਕਿਲੋਮੀਟਰ ਤੋਂ ਤੁਰ ਕੇ ਸਾਡੀ ਗੱਲ ਸੁਣਨ। ਅਧਿਕਾਰੀ ਆਏ ਸੀਗੇ, ਅਸੀਂ ਆਪਦੀ ਗੱਲ ਰੱਖੀ ਆ ਔਰ ਉਹਨਾਂ ਨੂੰ ਦੱਸਿਆ। ਉਹ ਕਹਿੰਦੇ ਵੀ ਅਸੀਂ ਜਲਦ ਤੋਂ ਜਲਦ ਤੁਹਾਡਾ ਮਸਲੇ ਦਾ ਹੱਲ ਕਰਾਂਗੇ। ਔਰ ਸਾਡੇ ਜਿਹੜੇ ਮਸਲੇ ਸੀ, ਉਹ ਅਸੀਂ ਜਿਹੜਾ 150 ਰੁਪਈਆ ਅਸੀਂ ਕੀਤਾ ਸੀਗਾ ਵੀ 24 ਘੰਟੇ ਵਾਲਾ ਪਰਚੀ ਉਹ ਕਰ ਦੇਣ, ਤੇ ਜਿਹੜਾ 170 ਰੁਪਏ ਜਿਹੜਾ ਪਾਸ ਸਿਸਟਮ ਸੀਗਾ ਔਰ 20 ਕਿਲੋਮੀਟਰ ਦੇ ਦਾਇਰੇ 'ਚ ਅਸੀਂ ਕਿਹਾ ਸੀਗਾ ਵੀ ਇਹਨੂੰ ਫ੍ਰੀ ਕਰ ਦਿੱਤਾ ਜਾਵੇ, ਤਾਂ ਕਿ ਜਿਹੜੇ ਵੀਰ ਇੱਥੇ ਨੇੜੇ ਤੇੜੇ 20 ਕਿਲੋਮੀਟਰ 'ਚ NH1 ਦੀ ਕੰਡੀਸ਼ਨ ਅਨੁਸਾਰ ਅਸੀਂ ਗੱਲ ਰੱਖੀ ਸੀਗੀ। ਔਰ ਜਿਹੜੀਆਂ ਸਟਰੀਟ ਲਾਈਟਾਂ ਲੱਗਣੀਆਂ ਨੇ, ਉਸ ਬਾਰੇ ਅਸੀਂ ਕਿਹਾ ਸੀਗਾ, ਔਰ ਡਰੇਨੇਜ ਸਿਸਟਮ ਬਾਰੇ ਅਸੀਂ ਗੱਲ ਕੀਤੀ ਸੀਗੀ ਵੀ ਜਿਹੜਾ ਡਰੇਨੇਜ ਸਿਸਟਮ ਆ ਉਹਨੂੰ ਇੱਥੇ ਸਹੀ ਕੀਤਾ ਜਾਵੇ, ਕਿਉਂਕਿ ਮੀਂਹ ਪੈਂਦਾ ਇੱਥੇ ਪਾਣੀ ਗੋਡੇ ਗੋਡੇ ਖੜ ਜਾਂਦਾ ਵਾ, ਬਿਮਾਰੀਆਂ ਲੱਗਣ ਦਾ ਬਹੁਤ ਵੱਡਾ ਖਤਰਾ ਹੈ। ਟੋਟਲ ਤੌਰ ਤੇ ਬੰਦ ਕਰ ਦਾਂਗੇ। ਅਸੀਂ ਕੱਲ ਅਧਿਕਾਰੀਆਂ ਨੂੰ ਵੀ ਇਹ ਗੱਲ ਕਹੀ ਸੀ ਵੀ ਸਾਨੂੰ ਇੰਨਾ ਵਾ ਵੀ ਇਹ ਚੱਲੇ ਨਾ, ਜਦ ਤੱਕ ਇਹ ਸਾਡੇ ਨਾਲ ਗੱਲਬਾਤ ਨਹੀਂ ਕਰਦੇ, ਸਾਡੀਆਂ ਮੰਗਾਂ ਨੂੰ ਨਹੀਂ ਮੰਨਦੇ, ਉਦੋਂ ਤੱਕ ਅਸੀਂ ਇਹਨੂੰ ਤਾਲੇ ਲਾ ਕੇ ਇਹਨੂੰ ਬੰਦ ਕਰਾਂਗੇ।
ਪੂਰੀ ਤਰ੍ਹਾਂ ਦੇ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ। ਸਾਡੇ ਅੱਜ ਟਾਈਮਿੰਗ ਸੀਗੀ ਸਵੇਰੇ 8, 8:30 ਵਜੇ ਫੋਰਸ ਨੂੰ ਸਾਰੀ ਕਾਲ ਕੀਤਾ ਗਿਆ। ਆਲਰੇਡੀ ਫੋਰਸ ਪਹੁੰਚ ਚੁੱਕੀ ਹੈ। ਹਾਂ, ਪੂਰੇ ਤਰ੍ਹਾਂ ਸਾਡੇ ਵੱਲੋਂ ਪੂਰੀ ਤਰ੍ਹਾਂ ਸਾਰੀ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ।
ਸਰ, ਲੁਧਿਆਣੇ ਤੋਂ ਪੁਲਿਸ ਆਈ ਹੈ, ਬਾਹਰੋਂ ਵੀ ਪੁਲਿਸ ਮੰਗਾਈ ਗਈ ਹੈ?
ਟੋਟਲ ਲੁਧਿਆਣੇ ਤੋਂ ਹੈ, ARP ਹੈ, ਸਾਰੇ ਲਾਅ ਐਂਡ ਆਰਡਰ ਦੇ ਪੂਰੇ ਦੂਜੇ ਜ਼ਿਲ੍ਹਿਆਂ ਤੋਂ, ਸਾਰੇ ਪੂਰੀ Ludhiana ਤੋਂ ਪੁਲਿਸ ਸਾਡੇ ਬੁਲਾਈ ਗਈ।
ਸਰ, ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਸੀ ਅਤੇ ਵੱਡੇ ਇਕੱਠ ਦੀ, ਸੋ ਉਸ ਨੂੰ ਲੈ ਕੇ ਕਾਨੂੰਨ ਵਿਵਸਥਾ ਵੀ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ 'ਚ ਰਹਿੰਦੀ ਹੈ। ਉਸ ਨੂੰ ਕਾਬੂ ਕਰਨ ਲਈ ਤੁਹਾਡੇ ਵੱਲੋਂ ਪੂਰੀਆਂ ਪ੍ਰਬੰਧ ਨੇ?
ਸਾਡੇ ਵੱਲੋਂ ਪੂਰੀ ਤਰ੍ਹਾਂ ਪੂਰਾ ਪ੍ਰਬੰਧ ਕੀਤਾ ਗਿਆ। ਲਾਅ ਐਂਡ ਆਰਡਰ ਨੂੰ ਲੈ ਕੇ ਕੋਈ ਵੀ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ। ਟੋਟਲੀ ਸਾਡੇ ਪੂਰੇ ਪ੍ਰਬੰਧ ਕੀਤੇ ਗਏ ਨੇ।